ਕੀ ਹੁਣ ਤੁਸੀਂ ਵੀ YouTube ਤੇ ਐਡਾਂ ਦੇਖ ਦੇਖ ਕੇ ਤੰਗ ਪਰੇਸ਼ਾਨ ਹੋ ਚੁੱਕੇ ਹੋ? ਤਾਂ ਕਿਹੜੇ-ਕਿਹੜੇ ਵੀਰਾਂ ਭਰਾਵਾਂ ਨੂੰ ਇਹਨਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ, ਤਾਂ ਉਹਨਾਂ ਦਾ ਆਪਾਂ ਅੱਜ ਇੱਕ ਹੱਲ ਲੱਭਿਆ, ਉਹ ਵੀ ਬਿਲਕੁਲ ਫ੍ਰੀ ਦੇ ਵਿੱਚ। ਹਾਂਜੀ ਦੋਸਤੋ, ਕੀ ਹਾਲ ਨੇ? ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ ਤੇ ਅੱਜ ਤੁਹਾਡੇ ਲਈ ਲੈ ਕੇ ਆਏ ਇੱਕ ਨਵੀਂ ਜਾਣਕਾਰੀ। ਤੇ ਜਿਹੜੇ ਜਿਹੜੇ ਵੀਰ ਭਰਾ YouTube ਦੀਆਂ ਤੰਗ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਤੁਹਾਨੂੰ ਐਡਾਂ ਦੇਖ ਦੇਖ ਕੇ, ਹਰੇਕ ਗਾਣੇ ਦੇ ਵਿੱਚ ਦੋ ਦੋ ਐਡਾਂ ਆਉਂਦੀਆਂ ਨੇ ਤੇ ਹਰੇਕ ਫਿਲਮ ਦੇ ਵਿੱਚ ਤਾਂ ਪਤਾ ਹੀ ਨਹੀਂ ਪੰਜ ਪੰਜ ਛੇ ਛੇ ਐਡਾਂ ਵੀ ਆ ਜਾਂਦੀਆਂ ਨੇ ਕਈ ਵਾਰੀ, ਤਾਂ ਉਹਨਾਂ ਐਡਾਂ ਦਾ ਅੱਜ ਆਪਾਂ ਬਿਲਕੁਲ ਫ੍ਰੀ ਦੇ ਵਿੱਚ ਸਾਹਮਣਾ ਕਰਾਂਗੇ ਤੇ ਉਹਨਾਂ ਨੂੰ ਆਪਾਂ ਕਿਵੇਂ ਹਟਾਵਾਂਗੇ, ਉਹਦੇ ਲਈ ਇਹ ਵੀਡੀਓ ਨੂੰ ਪੂਰੀ ਦੇਖ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਲੋਕਾਂ ਨੂੰ ਪਤਾ ਲੱਗ ਸਕੇ। ਤੇ ਮੈਂ ਤੁਹਾਨੂੰ ਦੱਸਦਾ, ਸਭ ਤੋਂ ਪਹਿਲਾਂ ਤੁਸੀਂ ਐਂਡਰੋਇਡ ਯੂਜ਼ਰ ਨੇ ਜਿਹੜੇ ਉਹ ਪਲੇ ਸਟੋਰ ਦੇ ਉੱਤੇ ਜਾ ਕੇ, ਤੇ ਜਿਹੜੇ ਆਈਫੋਨ ਵਾਲੇ ਯੂਜ਼ਰ ਨੇ ਤਾਂ ਉਹ ਐਪ ਸਟੋਰ ਦੇ ਉੱਤੇ ਜਾ ਕੇ ਤੁਸੀਂ ਸਰਚ ਕਰਨਾ ਵੀਡੀਓ ਲਾਈਟ। ਜਿਹੜਾ ਲਾਈਟ ਹੈ ਉਹ ਐਲ I T E, ਇਹ ਸਪੈਲਿੰਗ ਨਾਲ ਤੁਸੀਂ ਯਾਦ ਕਰਕੇ ਭਰ ਲੈਣਾ, ਠੀਕ ਹੈ ਜੀ। ਇਹ ਤੋਂ ਬਾਅਦ ਤੁਹਾਡੇ ਕੋਲੇ ਇੱਕ ਲਾਲ ਰੰਗ ਦਾ ਜਿਹੜਾ ਆਈਕੋਨ ਆ ਉਹ ਐਪਲੀਕੇਸ਼ਨ ਆ ਜਾਊਗੀ, ਤਾਂ ਉਹਨੂੰ ਤੁਸੀਂ ਇੰਸਟਾਲ ਕਰ ਲੈਣਾ। ਆਈਫੋਨ ਦੇ ਉੱਤੇ ਇਹ ਸੱਠ ਸੱਤਰ ਐਮ ਬੀ ਦੀ ਜਿਹੜੀ ਐਪਲੀਕੇਸ਼ਨ ਹੈ ਉਹ ਹੈਗੀ ਹੈ। ਤਾਂ ਉਹਨੂੰ ਡਾਊਨਲੋਡ ਕਰਨ ਤੋਂ ਬਾਅਦ ਤਾਂ ਤੁਹਾਡੇ ਕੋਲੇ ਇੱਕ ਦੋ ਕੁ ਸਕਿੰਟ ਦੀ ਐਡ ਆਊਗੀ, ਉਹ ਨਾਲ ਦੀ ਨਾਲ ਕੱਟੀ ਜਾਊਗੀ, ਕੋਈ ਬਾਹਲਾ ਟਾਈਮ ਨਹੀਂ ਲੈਂਦੀ ਤੁਹਾਡਾ, ਕਿਉਂਕਿ ਉਹ ਸਟਾਰਟਿੰਗ ਦੇ ਵਿੱਚ ਇੱਕ ਵਾਰੀ ਆਉਂਦੀ ਹੈ, ਸਿਰਫ ਦਿਨ ਦੇ ਵਿੱਚ ਇੱਕ ਵਾਰੀ ਆਉਂਦੀ ਹੈ। ਤੇ ਉਹ ਤੋਂ ਬਾਅਦ ਤੁਹਾਡੇ ਕੋਲੇ ਜਦੋਂ ਓਪਨ ਕਰੋਗੇ ਤੁਹਾਡੇ ਕੋਲੇ ਤਿੰਨ ਚਾਰ ਆਪਸ਼ਨ ਆ ਜਾਣਗੀਆਂ, ਇੱਕ YouTube, ਇੱਕ TikTok, ਇੱਕ Rumble। ਇਹਨਾਂ ਨੂੰ ਤੁਸੀਂ ਬਿਨਾਂ ਐਡਾਂ ਤੋਂ ਦੇਖ ਸਕਦੇ ਹੋ। ਤੇ ਆਪਾਂ ਦੇਖਣਾ ਜੀ YouTube, ਕਿਉਂਕਿ ਆਪਾਂ ਗਾਣੇ ਵੀ ਸੁਣਨੇ ਆ, ਫਿਲਮਾਂ ਵੀ ਦੇਖਣੀਆਂ ਬਿਨਾਂ ਐਡਾਂ ਤੋਂ, ਤਾਂ ਕਰਕੇ ਆਪਾਂ YouTube ਦੇਖਾਂਗੇ। ਤਾਂ YouTube ਖੋਲ੍ਹ ਕੇ ਤੇ ਉਸ ਤੋਂ ਬਾਅਦ ਉੱਪਰ ਤੁਹਾਡੇ ਜਿਵੇਂ YouTube ਆਪਣਾ ਦੂਜਾ YouTube ਹੁੰਦਾ ਉਵੇਂ ਇਹ YouTube open ਹੋ ਗਿਆ। ਤੇ ਇਹਦੇ ਉੱਤੇ ਤੁਸੀਂ ਕੋਈ ਵੀ ਗਾਣਾ ਸਰਚ ਕਰ ਸਕਦੇ ਹੋ, ਕੋਈ ਵੀ ਫਿਲਮ ਸਰਚ ਕਰ ਸਕਦੇ ਹੋ ਜਿਹੜੀਆਂ YouTube ਦੇ ਉੱਤੇ ਹੈਗੀਆਂ ਨੇ। ਇਹਦੇ ਉੱਤੇ ਸਿਰਫ ਉਹੀ ਚੱਲਣਗੀਆਂ ਜਿਹੜੀਆਂ YouTube ਦੇ ਉੱਤੇ ਫਿਲਮਾਂ, ਗਾਣੇ ਸਾਰਾ ਕੁਝ ਹੈਗਾ ਉਹ ਚੱਲੂਗਾ ਇਹਦੇ ਤੇ। ਤੇ ਇਹਨੂੰ ਤੁਸੀਂ ਕੋਈ ਮਰਜ਼ੀ ਗਾਣਾ ਚਲਾ ਕੇ ਦੇਖ ਲਓ, ਉਹਦੇ ਉੱਤੇ ਕੋਈ ਵੀ ਐਡ ਹੈ ਜਿਹੜੀ ਉਹ ਨਹੀਂ ਆਉਂਦੀ। ਤੇ ਇਹ ਜਾਣਕਾਰੀ ਮੈਂ ਤੁਹਾਡੇ ਤੱਕ ਪਹੁੰਚਦੀ ਕਰਨੀ ਸੀ। ਜੇ ਜਾਣਕਾਰੀ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਤਰੀਕਾ ਕਿਵੇਂ ਲੱਗਿਆ। ਤੇ ਇਹੋ ਜਿਹੀਆਂ ਹੋਰ ਜਾਣਕਾਰੀ ਲਈ ਪੇਜ ਨੂੰ ਫੋਲੋ ਕਰ ਲਿਓ ਜੀ। ਧੰਨਵਾਦ।